ਬਠਿੰਡਾ ਦੇ ਡੱਬਵਾਲੀ ਬੈਰੀਅਰ ਤੇ ਕਿਸਾਨਾਂ ਦੇ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਅੱਜ ਦਿੱਲੀ ਬਾਰਡਰ ਨੂੰ ਕੂਚ ਕਰਨਾ ਸੀ, ਪਰ ਸਰਕਾਰਾਂ ਦੇ ਵੱਲੋਂ ਫਿਰ ਅੱਜ ਟਾਈਮ ਮੰਗਿਆ ਗਿਆ। ਇਸੇ ਕਰਕੇ ਕਿਸਾਨ ਰੋਡ ਤੇ ਬਹਿ ਗਏ ਨੇ ਤੇ ਪੰਜਾਬ ਤੋਂ 55 ਟਰਾਲੀਆਂ ਅਤੇ ਵੱਡੀ ਗਿਣਤੀ ਖਾਣ ਪੀਣ ਦਾ ਸਮਾਨ ਲੈ ਕੇ ਪਹੁੰਚੇ ਨੇ। ਕਿਸਾਨਾਂ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਵੀ ਸਾਨੂੰ ਸਾਡੇ ਕਿਸਾਨਾਂ ਦਾ ਕਾਲ ਆਊਗੀ, ਉਸੇ ਤਰੀਕੇ ਦੇ ਨਾਲ ਅਸੀਂ ਅੱਗੇ ਵਧਾਂਗੇ। ਸਰਕਾਰ ਜਿਸ ਤਰ੍ਹਾਂ ਦੇ ਵੀ ਆਪਣੇ ਬੈਰੀਅਰ ਜਾਂ ਪ੍ਰਬੰਧ ਕਰ ਲਵੇ, ਅਸੀਂ ਡਟ ਕੇ ਉਹਨਾਂ ਦਾ ਸਾਹਮਣਾ ਕਰਾਂਗੇ।
ਮੈਂ ਇਸ ਵੇਲੇ ਬਠਿੰਡਾ ਦੇ ਡੱਬਵਾਲੀ ਬਾਰਡਰ ਤੇ ਖੜਾ ਹੈਗਾ ਤੇ ਤੁਹਾਨੂੰ ਦਿਖਾ ਦਈਏ ਕਿ ਕਿਸਾਨਾਂ ਵੱਲੋਂ ਅੱਜ ਦਿੱਲੀ ਬਾਰਡਰ ਜਿਹੜਾ ਕਿ ਪਾਰ ਕਰਨਾ ਸੀਗਾ ਤੇ ਉਸ ਸੰਬੰਧੀ ਅੱਜ ਫੇਰ ਦੁਬਾਰੇ ਸਰਕਾਰ ਵੱਲੋਂ ਇੱਕ ਵਾਰੀ ਫੇਰ ਦੁਬਾਰੇ ਟਾਈਮ ਮੰਗਿਆ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਬਠਿੰਡਾ ਦੀ ਜਿਹੜੀ ਡੱਬਵਾਲੀ ਬਾਰਡਰ ਦੀਆਂ ਤਸਵੀਰਾਂ ਹੈਗੀਆਂ, ਤੁਹਾਨੂੰ ਲਗਾਤਾਰ ਇਹ ਚੈਨਲ ਦੇ ਰਾਹੀਂ ਦਿਖਾ ਰਹੇ ਹੈਗੇ ਬਈ ਇਸ ਤਰੀਕੇ ਨਾਲ ਇਸ ਤੇ ਫੋਰਸ ਲਾ ਰੱਖੀ ਹੈਗੀ, ਪਰੰਤੂ ਕਿਸਾਨ ਜਿਹੜੇ ਕਿ ਬਹੁਤ ਹੀ 100 ਮੀਟਰ ਦੀ ਦੂਰੀ ਤੇ ਬੈਠੇ ਨੇਗੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਨਾਲ, ਪਰੰਤੂ ਜਿਹੜੇ ਕਿ ਸਰਕਾਰ ਵੱਲੋਂ ਅੱਜ ਫੇਰ ਇੱਕ ਵਾਰ ਫੇਰ ਟਾਈਮ ਮੰਗਿਆ ਗਿਆ ਹੈਗਾ। ਤਾਂ ਤੁਸੀਂ ਕਿਸਾਨਾਂ ਦੀ ਤਸਵੀਰਾਂ ਦਿਖਾਦਾ ਤੁਹਾਨੂੰ ਕਿ ਉਹ ਕਿਸਾਨ ਬੈਠੇ ਨੇਗੇ, ਤਾਂ 20-25 ਜਿਹੜੀ ਕਿ ਟਰਾਲੀਆਂ ਉਹਨਾਂ ਕੋਲੇ ਹੈਗੀਆਂ ਤੇ ਉਹਨਾਂ ਨੂੰ ਵੀ ਇਹ ਹੈ ਕਿ ਸਾਨੂੰ ਵੀ ਕੋਲ ਉੱਤੋਂ ਆਵੇ ਤਾਂ ਅਸੀਂ ਉਸ ਤਰੀਕੇ ਨਾਲ ਹੀ ਅੱਗੇ ਵਧਣ ਦੀ ਉਹ ਕਰਾਂਗੇ, ਤਾਂ ਕਿ ਇੱਕ ਵਾਰੀ ਸਰਕਾਰ ਵੱਲੋਂ ਫਿਰ ਟਾਈਮ ਮੰਗਿਆ ਗਿਆ ਤੇ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨਾਂ ਨਾਲ। ਭਾਜੀ, ਕੀ ਨਾਮ ਹੈ ਜੀ? ਅੱਜ ਤੁਸੀਂ ਆਏ ਹੋ ਇੱਥੇ।
ਇੱਕ ਮਿੰਟ। ਮੇਰਾ ਨਾਮ ਜਰਨੈਲ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ, ਇੱਧਰਲੇ ਪਾਸੇ ਨੂੰ। ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਅਸੀਂ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ, ਜਿਹੜੀਆਂ ਤਾਨਾਸ਼ਾਹੀ ਸਰਕਾਰਾਂ ਨੇ ਉਹਨਾਂ ਨੇ ਜੋ ਵੀ ਕੀਤਾ, ਚਾਰ ਚੁਫੇਰਿਓਂ ਬਾਰਡਰ ਸੀਲ ਕਰ ਛੱਡਿਆ। ਡੱਬਵਾਲੀ ਰੋਡ ਜਿਹੜਾ ਮੁਕਤਸਰ ਵਾਲਾ ਪਾਸੇ ਆਉਂਦਾ, ਜਿਹੜਾ ਰੋਡ ਹੈ ਮਲੋਟ ਵਾਲਾ, ਉਹ ਵੀ ਇਹਨਾਂ ਨੇ ਸਾਰਾ ਸੀਲ ਕਰ ਛੱਡਿਆ।
ਤੇ ਦੁਬਾਰੇ ਸਰਕਾਰ ਵੱਲੋਂ ਦੱਸਿਆ ਜਾ ਰਿਹਾ ਟਾਈਮ ਫੇਰ ਮੰਗਿਆ ਗਿਆ ਹੈਗਾ ਮੀਟਿੰਗ ਵਾਸਤੇ। ਮੀਟਿੰਗ ਕਿੰਨੀ ਹੋ ਚੁੱਕੀ, ਤੁਹਾਨੂੰ ਉਮੀਦ ਹੈ ਕਿ ਅੱਗੇ ਇਹ ਕੰਮ ਸਿਰੇ ਚੜੂਗਾ?
ਵੇਖੋ, ਕੋਈ ਵੀ ਕੰਮ ਜਿਹੜਾ ਨਾ ਉਹਨੇ ਉਮੀਦ ਤਾਂ ਰੱਖੀ ਜਾਂਦੀ ਹੈ, ਪਰ ਇਸ ਸਰਕਾਰ ਤੋਂ ਆਪਾਂ ਉਮੀਦ ਨਹੀਂ ਕਰ ਸਕਦੇ, ਕਿਉਂਕਿ ਇਹਨੇ 2 ਸਾਲ ਪਹਿਲਾਂ ਜਿਹੜਾ 13 ਮਹੀਨੇ ਕਿਸਾਨ ਦਿੱਲੀ ਬੈਠੇ ਰਹੇ, ਬਾਰਡਰ ਦੇ ਉੱਤੇ ਬੈਠੇ ਰਹੇ, ਉਹਨਾਂ ਦੇ ਵਿੱਚ ਇਹਨਾਂ ਨੇ ਕਿਸੇ ਦਾ ਵੀ ਜਿਹੜਾ ਨਾ ਕੋਈ ਹੱਲ ਨਹੀਂ ਕੀਤਾ। ਉਹਦੇ ਵਿੱਚ ਮੰਗੀਆਂ ਮੰਗਾਂ ਜਿਹੜੀਆਂ ਸੀ ਉਹ ਵੀ ਲਾਗੂ ਨਹੀਂ ਕੀਤੀਆਂ। ਹੁਣ ਵੀ ਇਹਨਾਂ ਨੇ ਹਿਸਾਬ ਨਾਲ ਕੋਈ ਬਾਰਡਰ, ਖਨੌਰੀ ਬਾਰਡਰ ਹੈ, ਭਾਵੇਂ ਸ਼ੰਭੂ ਬਾਰਡਰ ਹੈ, ਭਾਵੇਂ ਡੱਬਵਾਲੀ ਵਾਲੀ ਬਾਰਡਰ ਹੈ, ਭਾਵੇਂ ਜਿਹੜੀ ਮਲੋਟ ਤੋਂ ਸਿੱਧਾ ਰੋਡ ਆਉਂਦਾ, ਉਹ ਵੀ ਸਾਰੇ ਐਂ ਸੀਲ ਕਰ ਛੱਡਿਆ ਜਿਵੇਂ ਕੋਈ ਦੂਸਰੇ ਦੇਸ਼ ਨੇ ਹਮਲਾ ਕਰਨਾ ਹੁੰਦਾ। ਉਹ ਚੀਜ਼ ਹੈ ਨਹੀਂ ਕਿ ਇਹਦੇ ਵਿੱਚ ਇਹਨਾਂ ਨੇ ਜੇ ਕੋਈ ਨਦੀ ਆ ਤੇ ਉਹਦੇ ਤੇ ਵੀ ਕੰਡਿਆਲ ਜਾਂ ਖੱਡੇ ਮਾਰ ਕੇ ਡੂੰਘੇ ਕਰਤੇ ਆ ਵੀ ਜਿਹੜਾ ਨਾ ਕਿਸਾਨ ਅੱਗੇ ਨਾ ਲੰਘੇ। ਕਿਸਾਨ ਤੋਂ ਬਗੈਰ ਸਰਕਾਰਾਂ ਹੈਗੀਆਂ ਕਾਹਦੇ ਜੋਗੀਆਂ ਨੇ? ਜੇ ਕਿਸਾਨ ਪ੍ਰੋਡਿਊਸ ਕਰੂਗਾ ਤੇ ਫੇਰ ਹੀ ਇਹਨਾਂ ਦੀਆਂ ਜਿਹੜੀਆਂ ਕੰਪਨੀਆਂ ਵਾਲੇ ਕੋਈ ਨਾ ਕੁਝ ਕਰਦੇ ਆ। ਸਿਰਫ ਕਿਸਾਨ ਤਾਂ MSP ਮੰਗਦਾ, ਵੀ ਕਿਸਾਨ ਆਂਦਾ ਵੀ ਸਾਨੂੰ 23 ਫਸਲਾਂ ਤੇ MSP ਦੇ ਦਿਓ।
ਤੁਹਾਨੂੰ ਉਮੀਦ ਹੈਗੀ ਇਹ ਸਿਰੇ ਕੰਮ ਚੜੂਗਾ ਜੇ ਕਿ ਤੁਹਾਨੂੰ ਕਾਲ ਦੀ ਇੰਤਜ਼ਾਰੀ ਹੈਗੀ? ਜੇ ਅੱਗੇ ਅੱਜ ਤੁਸੀਂ ਅੱਗੇ ਜਾਣਾ ਸੀਗਾ ਦਿੱਲੀ ਬਾਰਡਰ ਤੇ ਕਿਸਾਨਾਂ ਨੇ, ਤਾਂ ਤੁਹਾਨੂੰ ਦੁਬਾਰੇ ਕਾਲ ਆਈ ਹੈ ਜਾਂ ਕਿਸ ਤਰ੍ਹਾਂ ਤੁਹਾਨੂੰ ਮੈਸੇਜ ਆਇਆ?
ਸਾਨੂੰ ਕਾਲ ਇਹ ਆਈ ਵੀ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅਸੀਂ ਇੱਥੇ ਆਏ ਹਾਂ, ਡੱਬਵਾਲੀ ਵਾਲੇ ਜਿਹੜੇ ਡੂਮ ਵਾਲੇ ਬੈਰੀਅਰ ਤੇ ਵੀ ਖਲੋਤੇ ਆ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਜਦੋਂ ਵੀ ਤੁਹਾਨੂੰ ਕੋਈ ਕਾਲ ਆਊਗੀ, ਫਿਰ ਤੁਸੀਂ ਆਪਣਾ ਇਹ ਬੈਰੀਅਰ ਜਿਹੜੇ ਨਾ ਭੰਨ ਕੇ, ਤੋੜ ਕੇ, ਜਿਸ ਤਰ੍ਹਾਂ ਵੀ ਹਰਿਆਣੇ ਵਾਲੇ ਪੂਰਾ ਸਾਥ ਦੇ ਰਹੇ ਆ। ਹਰਿਆਣੇ ਵਾਲਿਆਂ ਨੇ ਅੱਗੇ ਵੀ ਵੇਟ ਕੀਤੀ, 13 ਤਰੀਕ ਦੇ ਵਿਚਾਰੇ ਉਹ ਵੇਟ ਕਰਨ ਡਏ ਆ ਵੀ ਕਦੋਂ ਪੰਜਾਬ ਪਹਿਲ ਕਦਮੀ ਕਰੇ, ਕਿਉਂਕਿ ਪੰਜਾਬ ਨੂੰ ਪਹਿਲ ਕਦਮੀ ਕਰਨੀ ਪੈਂਦੀ ਆ ਤੇ ਫਿਰ ਇਹ ਅੱਗੋਂ ਸਾਥ ਦਿੰਦੇ ਨੇ। ਜਿਹੜਾ
ਸਰਕਾਰ ਵੱਲੋਂ ਤਾਂ ਅੱਜ ਫੇਰ ਟਾਈਮ ਮੰਗਿਆ ਗਿਆ, ਮੀਟਿੰਗ ਫੇਰ ਦੁਬਾਰਾ।
ਸਰਕਾਰ ਵੱਲੋਂ ਟਾਈਮ ਮੰਗਿਆ ਗਿਆ, ਪਰ ਸਰਕਾਰ ਜਿਹੜੀ ਹੈ ਨਾ, ਜਿਵੇਂ ਹੁਣ ਇਹਨੇ ਪਿਛਲੀ ਮੀਟਿੰਗ ਦੇ ਵਿੱਚ ਸਾਰੀਆਂ ਪੰਜ ਜਿਹੜੀਆਂ ਕਿ ਇਹ ਪੰਜਾਬ ਦੇ ਵਿੱਚ ਬਹੁਤ ਘੱਟ ਫਸਲ ਹੁੰਦੀ ਆ, ਉਹਦੇ ਤੇ ਇਹਨੇ MSP ਦਾ ਆਖਤਾ ਵੀ ਅਸੀਂ ਉਹ ਤੇ ਉਹ ਵੀ 5 ਸਾਲ ਵਾਸਤੇ ਕੰਟਰੈਕਟ ਕਰਾਂਗੇ। ਇਹ ਨਹੀਂ ਗਾ ਵੀ ਅਸੀਂ ਰੈਗੂਲਰ ਜਿਹੜੀ ਵੀ ਫਸਲ ਦਾ MSP ਦੇਣਾ, ਅਸੀਂ ਰੈਗੂਲਰ ਦਈਏ, ਜਿਸ ਤਰ੍ਹਾਂ ਅੱਗੇ ਨਰਮੇ ਦਾ ਤੇ ਕਣਕ ਦਾ, ਝੋਨੇ ਦਾ ਸੀ। ਇਸ ਤਰ੍ਹਾਂ ਇਹਨਾਂ ਨੂੰ ਅਸੀਂ ਕਹਿੰਦੇ ਵੀ ਜਿਹੜੀਆਂ ਸਾਡੇ ਇੱਥੇ ਫਸਲਾਂ ਹੁੰਦੀਆਂ, ਸਾਨੂੰ ਇਹਨਾਂ ਦੇ ਜਿਹੜੀਆਂ 23 ਫਸਲਾਂ ਨੇ ਹੁੰਦੀਆਂ ਸਾਰੇ ਹਿੰਦੁਸਤਾਨ ਦੇ ਵਿੱਚ, ਅਸੀਂ ਇਕੱਲੇ ਪੰਜਾਬ ਦਾ ਨਹੀਂ ਮੰਗਦੇ, ਹਿੰਦੁਸਤਾਨ ਦਾ ਮੰਗਦੇ ਆ। ਕਰ ਰਹੇ ਨੇ ਵੀ ਜਿਵੇਂ ਨਾ ਕੋਡ ਆਫ ਕੰਡਕਟ ਲੱਗ ਜੇ, ਇਹ ਲੰਮਾ ਕਰ ਰਹੇ ਨੇ।
India News ਦੇਖ ਰਹੇ ਕਪਿਲ ਸ਼ਰਮਾ ਦੀ ਵਿਸ਼ੇਸ਼।
ਤੇ।